ਸਤਨਾਮ ਜੀ। ਵਾਹਿਗੁਰੂ ਸਾਹਿਬ ਜੀਓ। ਮਨ ਮੇਰੇ ਤਿਨ ਕੀ ਓਟ ਲੇਹ, ਮਨ ਤਨ ਆਪਣਾ ਤਿਸ ਜਨ ਦੇਹ। ਜਿਨ ਜਨ ਆਪਣਾ ਪ੍ਰਭੂ ਪਛਾਤਾ, ਸੋ ਜਨ ਸਰਬ ਥੋਕ ਕਾ ਦਾਤਾ। ਤਿਸ ਕੀ ਸ਼ਰਨ ਸਰਬ ਸੁਖ ਪਾਵੈ, ਤਿਸ ਕੈ ਦਰਸ ਸਭ ਪਾਪ ਮਿਟਾਵੈ। ਅਵਰ ਸਿਆਣਪ ਸਗਲੀ ਛਾਡ, ਤਿਸ ਜਨ ਕੀ ਤੂੰ ਸੇਵਾ ਲਾਗ। ਆਵਣ ਜਾਣ ਨ ਹੋਵੀ ਤੇਰਾ, ਨਾਨਕ ਤਿਸ ਜਨ ਕੇ ਪੂਜੋ ਸਦ ਪੈਰਾ। ਆਵਣ ਜਾਣ ਨ ਹੋਵੀ ਤੇਰਾ, ਨਾਨਕ ਤਿਸ ਜਨ ਕੇ ਪੂਜੋ ਸਦ ਪੈਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਅੰਦਰ ਸ਼ੋਭਾਇਮਾਨ ਭਾਗਾਂ ਵਾਲੇ ਗੁਰੂ ਪਿਆਰੇ ਸਤਸੰਗੀ ਜਨੋ, ਪਾਵਨ ਬਾਣੀ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਇਹ ਸਤਾਰ੍ਹਵੀਂ ਅਸ਼ਟਪਦੀ ਦੀ ਅਖੀਰਲੀ ਪੌੜੀ ਹੈ, ਜਿਸ ਦਾ ਪਾਠ ਆਪਾਂ ਸੰਗਤੀ ਰੂਪ ਕੀਤਾ ਹੈ। ਸਤਾਰ੍ਹਵੀਂ ਪੌੜੀ ਅਸ਼ਟਪਦੀ ਦੀ ਇਹ ਅਖੀਰਲੀ ਪੌੜੀ, ਜਿੱਥੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਸੱਤਵੀਂ ਪੌੜੀ ਦੀ ਸੰਪੂਰਨਤਾ ਕਰਦੇ ਨੇ ਨਾ, ਉੱਥੋਂ ਹੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਅੱਠਵੀਂ ਪੌੜੀ ਦੀ ਆਰੰਭਤਾ ਕਰਦੇ ਹੈ। ਇਹ ਅੱਠਵੀਂ ਪੌੜੀ ਸੱਤਵੀਂ ਪੌੜੀ ਦੇ ਉੱਪਰ ਖੜੀ ਹੋਈ ਹੈ। ਸੱਤਵੀਂ ਪੌੜੀ ਦੇ ਅਖੀਰ ਵਿੱਚ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਕਿਹਾ ਸੀ, ਆਠ ਪਹਿਰ ਪ੍ਰਭ ਬਸੈ ਹਜ਼ੂਰੇ, ਕਹੋ ਨਾਨਕ ਸੇਈ ਜਨ ਪੂਰੇ। ਜੋ ਅੱਠੇ ਪਹਿਰ ਵਾਹਿਗੁਰੂ ਪਰਮੇਸ਼ਰ ਦੀ ਹਜ਼ੂਰੀ ਵਿੱਚ ਵਸਦੇ ਹੈ, ਅੱਠੇ ਪਹਿਰ, ਅੱਠੇ ਪਹਿਰ ਦਾ ਅਰਥ ਹੈ ਹਰ ਸਮੇਂ ਜੋ ਵਾਹਿਗੁਰੂ ਪਰਮੇਸ਼ਰ ਦੀ ਹਜ਼ੂਰੀ ਵਿੱਚ ਵਸਦੇ ਨੇ, ਉਹ ਜਨ ਪੂਰਨ ਪੁਰਖ ਹਨ, ਮੁਕੰਮਲ ਨੇ ਉਹ। ਤੇ ਗੁਰਮੁਖੋ ਗੁਰੂ ਅਰਜਨ ਸਾਹਿਬ ਪਾਤਸ਼ਾਹ ਅੱਠਵੀਂ ਪੌੜੀ ਦਾ ਪਹਿਲਾ ਬਚਨ ਕਰਦੇ ਨੇ, ਮਨ ਮੇਰੇ ਤਿੰਨ ਕੀ ਓਟ ਲੈ। ਕਿੰਨਾਂ ਦੀ ਓਟ ਲੈਣੀ ਹੈ? ਉਹ ਪੂਰਨ ਪੁਰਖਾਂ ਦੀ, ਜੋ ਵਾਹਿਗੁਰੂ ਪਰਮੇਸ਼ਰ ਦੀ ਹਜ਼ੂਰੀ ਵਿੱਚ ਵਸਦੇ ਨੇ ਨਾ, ਉਹਨਾਂ ਪੂਰੇ ਜਨਾਂ ਦੀ, ਉਹਨਾਂ ਵਾਹਿਗੁਰੂ ਦੇ ਭਗਤਾਂ ਦੀ ਤੂੰ ਓਟ ਲੈ। ਜੇ ਸਹਾਰਾ ਹੀ ਲੈਣਾ ਨਾ, ਓਟ ਕੀ ਹੁੰਦੀ ਹੈ? ਸਹਾਰਾ ਹੁੰਦਾ ਹੈ ਨਾ ਇਦਾਂ। ਗੁਰਮੁਖੋ ਚਲਦਿਆਂ ਚਲਦਿਆਂ ਥੱਕ ਜਾਈਏ ਤੇ ਕਿਤੇ ਨਾ ਕਿਤੇ ਸੋਟੀ ਦਾ, ਡੰਗੋਰੀ ਦਾ ਸਹਾਰਾ ਲੈ ਲਈਦਾ ਹੈ, ਹੁੰਦਾ ਜੀ ਇਦਾਂ। ਅੰਨਾ ਬੰਦਾ ਹੋਵੇ, ਸੜਕ ਪਾਰ ਕਰਨ ਲੱਗਦਾ, ਕਿਸੇ ਦੂਜੇ ਦਾ ਸਹਾਰਾ ਲੈ ਲੈਂਦਾ ਹੈ। ਜਿਹਦਾ ਸਹਾਰਾ ਲੈ ਰਿਹਾ ਉਹ ਸਹੀ ਹੋਣਾ ਚਾਹੀਦਾ ਹੈ। ਸਹਾਰਾ ਦੇਣ ਵਾਲਾ ਆਪਣੇ ਤੋਂ ਮਜ਼ਬੂਤ ਹੋਣਾ ਚਾਹੀਦਾ ਹੈ। ਬੱਚਾ ਵੱਡਿਆਂ ਦਾ ਸਹਾਰਾ ਲੈਂਦਾ ਹੈ, ਵੱਡੇ ਕਦੇ ਬੱਚਿਆਂ ਦਾ ਸਹਾਰਾ ਨਹੀਂ ਲੈਂਦੇ, ਕਿਉਂਕਿ ਕਮਜ਼ੋਰ ਹੁੰਦੇ ਆ ਬੱਚੇ। ਓਟ ਲੈਣੀ ਹੋਵੇ, ਸਹਾਰਾ ਲੈਣਾ ਹੋਵੇ, ਆਪਣੇ ਤੋਂ ਉੱਚਿਆਂ ਦਾ ਲੈਣਾ ਪੈਂਦਾ ਹੈ। ਵਾਹਿਗੁਰੂ ਦੇ ਮਾਰਗ ਦੇ ਉੱਤੇ ਚਲਦਿਆਂ ਕਦੇ ਤੇਰੀਆਂ ਅੱਖਾਂ ਸਾਹਮਣੇ ਹਨੇਰਾ ਆ ਜਾਏ ਤਾਂ ਵੀ ਤੈਨੂੰ ਸਹਾਰਾ ਚਾਹੀਦਾ ਹੈ। ਸੱਚ ਦੇ ਧਰਮ ਦੇ ਮਾਰਗ ਦੇ ਉੱਤੇ ਚੱਲਦਿਆਂ ਕਦੇ ਤੂੰ ਥੱਕ ਜਾਏ ਤੇ ਤਾਂ ਵੀ ਸਹਾਰਾ ਚਾਹੀਦਾ ਹੈ। ਫਿਰ ਲੈਣਾ ਕਿਹਦਾ ਸਹਾਰਾ? ਮਨ ਮੇਰੇ ਤਿੰਨ ਕੀ ਓਟ ਲੈ, ਹੇ ਮੇਰੇ ਮਨ ਫਿਰ ਉਹਨਾਂ ਦੀ ਓਟ ਲੈ, ਉਹਨਾਂ ਦਾ ਸਹਾਰਾ ਲੈ ਜਿਹੜੇ ਪੂਰੇ ਨੇ।
ਜਿਹੜੇ ਪੂਰੇ ਨੇ, ਜਿਹੜੇ ਅੱਠੇ ਪਹਿਰ ਵਾਹਿਗੁਰੂ ਦੀ ਹਜ਼ੂਰੀ ਵਿੱਚ ਵਸਦੇ ਨੇ, ਉਹਨਾਂ ਦਾ ਸਹਾਰਾ ਲੈ। ਜੇ ਤੂੰ ਸਹਾਰਾ ਹੀ ਅਧੂਰਿਆਂ ਦਾ ਲਵੇਂਗਾ। ਹੁਣ ਇੱਕ ਇੱਕ ਨੁਕਤਾ ਸਮਝੋ ਜੀ ਗੁਰਮੁਖੋ। ਗੁਰੂ ਪਾਤਸ਼ਾਹ ਨੇ ਸਾਨੂੰ ਵਾਰ-ਵਾਰ ਇਹ ਬਚਨ ਕਿਹਾ ਹੈ, ਭਾਈ ਸੰਗਤ ਜਦੋਂ ਵੀ ਕਰਨੀ ਹੈ ਸੱਤ ਦੀ ਕਰਨੀ ਹੈ। ਵੈਸੇ ਐਸਾ ਕੋਈ ਬੰਦਾ ਨਹੀਂ ਜਿਹੜਾ ਸੰਗਤ ਨਾ ਕਰਦਾ ਹੋਵੇ। ਅਸੀਂ ਸਾਰੇ ਕਿਸੇ ਨਾ ਕਿਸੇ ਦੀ ਸੰਗਤ ਕਰਦੇ ਹੀ ਕਰਦੇ ਹਾਂ, ਪਰ ਗੁਰੂ ਪਾਤਸ਼ਾਹ ਨੇ ਕੀ ਕਿਹਾ? ਸੰਗਤ ਸੱਤ ਦੀ ਕਰਨੀ ਹੈ, ਅਸੱਤ ਦੀ ਨਹੀਂ ਕਰਨੀ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਓਟ ਲੈਣੀ ਹੈ ਤਾਂ ਕਿਹਦੀ ਲੈਣੀ ਹੈ? ਜਿਹੜੇ ਪੂਰੇ ਨੇ, ਅਧੂਰਿਆਂ ਦੀ ਓਟ ਨਹੀਂ ਲੈਣੀ, ਕਿਉਂਕਿ ਜਿਹੜੇ ਖੁਦ ਅਧੂਰੇ ਨੇ ਉਹ ਤੈਨੂੰ ਪੂਰਨ ਪਾਸੇ ਕਿਵੇਂ ਲੈ ਕੇ ਜਾਣਗੇ? ਇਸ ਕਰ ਗੁਰਮੁਖੋ, ਪੂਰਾ ਕੌਣ ਹੈ? ਇੱਕ ਵਾਹਿਗੁਰੂ ਪੂਰਾ ਹੈ ਤੇ ਉਹਨੂੰ ਜਪਣ ਵਾਲੇ ਪੂਰੇ ਹੈ, ਦੋ ਹੀ ਨੇ ਬਸ। ਮਨ ਮੇਰੇ ਤਿਨ ਕੀ ਓਟ ਲੇ, ਮਨ ਤਨ ਆਪਣਾ ਤਿੰਨ ਜਨ, ਬਹੁ ਬਚਨ ਹੈ ਇੱਥੇ, ਤਿੰਨ ਜਨ, ਉਹਨਾਂ ਜਨਾਂ ਨੂੰ ਦੇ। ਆਪਣਾ ਮਨ ਆਪਣਾ ਤਨ ਕਿੰਨਾਂ ਨੂੰ ਦੇਣਾ ਹੈ? ਜਿਹੜੇ ਅੱਠੇ ਪਹਿਰ ਵਾਹਿਗੁਰੂ ਦੀ ਹਜ਼ੂਰੀ ਵਿੱਚ ਵਸਦੇ ਹੈ। ਇਹ ਪਿਛਲੀ ਪੰਕਤੀ ਯਾਦ ਰੱਖਣੀ ਹੈ, ਆਠ ਪਹਿਰ ਪ੍ਰਭ ਵਸੈ ਹਜ਼ੂਰੇ। ਇਹ ਮਨ ਤਨ ਉਹਨਾਂ ਨੂੰ ਦੇ ਜਿਹੜੇ ਆਪ ਖੁਦ ਵਾਹਿਗੁਰੂ ਪਰਮੇਸ਼ਰ ਦੀ ਹਜ਼ੂਰੀ ਵਿੱਚ ਵਸਦੇ ਹੈ, ਸਦਾ ਉਹਦੇ ਹੁਕਮ ਦੇ ਵਿੱਚ ਰਹਿੰਦੇ ਹੈ। ਜਿਹੜੇ ਉਹਦੇ ਹੁਕਮ ਦੇ ਵਿੱਚ ਨਹੀਂ ਆ ਨਾ, ਤੈਨੂੰ ਜੋੜ ਲੈਣਾ ਆਪਣੇ ਨਾਲ ਉਹਨਾਂ ਨੇ। ਇਹ ਸੱਚ ਹੈ ਗੁਰਮੁਖ। ਜੇ ਕੋਈ ਗੁਰੂ ਨਾਲ ਨਹੀਂ ਜੁੜਿਆ ਨਾ, ਉਹਦੇ ਨਾਲ ਜੁੜ ਕੇ ਉਹਨੇ ਆਪਣੇ ਨਾਲ ਜੋੜ ਲੈਣਾ ਸਾਨੂੰ। ਅਕਸਰ ਐਸਾ ਹੁੰਦਾ ਹੈ। ਮੈਂ ਕਈ ਵਾਰ ਸੰਗਤਾਂ ਨੂੰ ਕਹਾਣੀ ਸੁਣਾਉਣਾ ਹੁੰਦਾ, ਉਹ ਗੁਰਮੁਖੋ ਸਾਹਾ ਭੱਜਿਆ ਜਾਵੇ ਖੇਤ ਵਿੱਚ, ਕੁੱਤਾ ਪਿੱਛੇ ਪੈ ਗਿਆ। ਉਹ ਖੇਤ ਵਿੱਚ ਜੱਟ ਕਿਸਾਨ ਸੀ, ਉਹ ਹਲ ਵਾਹੁੰਦਾ ਸੀ। ਉਹਨੇ ਦੇਖਿਆ ਵੀ ਸਹੇ ਦੇ ਪਿੱਛੇ, ਖਰਗੋਸ਼ ਦੇ ਪਿੱਛੇ ਕੁੱਤਾ ਪੈ ਗਿਆ। ਉਹ ਭੱਜਿਆ ਪਿੱਛੇ ਵੀ ਇਹਨੇ ਮਾਰ ਦੇਣਾ। ਉਹ ਭੱਜਿਆ ਤੇ ਸਹੇ ਨੂੰ ਬਚਾ ਲਿਆ। ਛੋਟਾ ਜਿਹਾ ਸਹਾ ਬੜਾ ਖੁਸ਼ ਹੋਇਆ ਵੀ ਮੈਂ ਬਚਾ ਲਿਆ, ਕੁੱਤੇ ਤੋਂ ਬਚਾ ਲਿਆ। ਸ਼ਾਮ ਨੂੰ ਘਰ ਲੈ ਗਿਆ।
ਘਰ ਲੈ ਗਿਆ ਤੇ ਸ਼ਾਮ ਨੂੰ ਆਪ ਬਣਾ ਕੇ ਖਾ ਲਿਆ। ਸ਼ਾਮ ਨੂੰ ਕੀ ਕੀਤਾ? ਆਪ ਬਣਾ ਕੇ ਖਾ ਲਿਆ। ਅਰਥ ਕੀ ਬਣਿਆ? ਵੀ ਸਹੇ ਦੀ ਤਾਂ ਜੂਨ ਗਈ ਨਾ, ਭਾਵੇਂ ਉੱਥੇ ਕੁੱਤਾ ਖਾ ਲੈਂਦਾ ਤੇ ਭਾਵੇਂ ਇੱਥੇ ਕਿਸਾਨ ਨੇ ਖਾ ਲਿਆ, ਸਹਾ ਤੇ ਮਰਿਆ ਹੀ ਮਰਿਆ। ਕਈ ਕਈ ਵਾਰ ਇਦਾਂ ਹੁੰਦਾ ਹੈ, ਸਾਨੂੰ ਦੂਜਿਆਂ ਕੋਲੋਂ ਬਚਾ ਲਿਆ ਜਾਂਦਾ ਹੈ ਤੇ ਆਪਣੇ ਜਾਲ ਵਿੱਚ ਫਸਾ ਲਿਆ ਜਾਂਦਾ ਹੈ। ਅਕਸਰ ਐਸਾ ਹੁੰਦਾ ਹੈ, ਬੰਦਾ ਸਾਨੂੰ ਦੂਜਿਆਂ ਤੋਂ ਇਸ ਕਰਕੇ ਬਚਾਉਂਦਾ ਹੁੰਦਾ ਹੈ ਮੈਂ ਖਾ ਸਕਾਂ। ਪਾਤਸ਼ਾਹ ਕਹਿੰਦੇ ਅਜਿਹਿਆਂ ਕੋਲੇ ਨਾ ਬੈਠੀ ਜਿਹੜੇ ਤੈਨੂੰ ਦੂਜਿਆਂ ਕੋਲੋਂ ਤਾਂ ਬਚਾ ਲੈਣ, ਆਪਣੇ ਜਾਲ ਵਿੱਚ ਫਸਾ ਲੈਣ, ਉਹਨਾਂ ਕੋਲੇ ਨਾ ਬੈਠੀ। ਬੈਠੀ ਕਿਹਨਾਂ ਦੇ ਕੋਲ? ਜਿਹੜੇ ਆਪ ਵਾਹਿਗੁਰੂ ਦੇ ਹੁਕਮ ਅੰਦਰ ਚੱਲਦੇ ਐ, ਜਿਹੜੇ ਆਪ ਉਸ ਵਾਹਿਗੁਰੂ ਦੇ ਭਾਣੇ ਅੰਦਰ ਰਹਿੰਦੇ ਐ, ਜਿਹੜੇ ਆਪ ਉਸ ਵਾਹਿਗੁਰੂ ਨੂੰ ਜਪਦੇ ਐ, ਉਹਨੂੰ ਸਿਮਰਦੇ ਐ, ਉਹਨਾਂ ਕੋਲੇ ਬੈਠੀ। ਬਹੁਤ ਜ਼ਰੂਰੀ ਹੈ ਗੁਰਮੁਖ, ਅਸੀਂ ਆਪਣਾ ਮਨ ਆਪਣਾ ਤਨ ਕਿਸ ਨੂੰ ਭੇਟ ਕਰਨਾ ਹੈ, ਅਸੀਂ ਸਹਾਰਾ ਕਿਹਦਾ ਲੈਣਾ ਹੈ, ਇਹ ਬਹੁਤ ਜ਼ਰੂਰੀ ਹੈ ਜਾਣਨਾ। ਤੋ ਪਾਤਸ਼ਾਹ ਕਹਿੰਦੇ ਐ ਮੇਰੇ ਮਨਾ, ਜੇ ਓਟ ਲੈਣੀ ਹੈ, ਆਸਰਾ ਲੈਣਾ ਹੈ ਤੇ ਪੂਰਨ ਪੁਰਖਾਂ ਦਾ ਲਈ ਜਿਹੜੇ ਅੱਠੇ ਪਹਿਰ ਉਹਦੇ ਹੁਕਮ ਦੇ ਵਿੱਚ ਰਹਿੰਦੇ ਐ। ਆਠ ਪਹਿਰ ਪ੍ਰਭ ਬਸੈ ਹਜੂਰੇ, ਉਹ ਉਹਨਾਂ ਦੀ ਓਟ ਲੈ। ਜੇ ਤੂੰ ਮਨ ਵੀ ਦੇਣਾ, ਤਨ ਵੀ ਭੇਟ ਕਰਨਾ, ਤਾਂ ਨਾਮ ਜਪਣ ਵਾਲੇ ਉਸ ਇੱਕ ਵਾਹਿਗੁਰੂ ਪਰਮੇਸ਼ਰ ਦੇ ਭਗਤਾਂ ਦੇ ਅੱਗੇ ਦੇਈਂ। ਦੇਖੋ ਨਾ, ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਗੁਰਮੁਖੋ ਜੋਗੀ ਪੁੱਛਦੇ ਆ, ਬਾਬਾ ਤੇਰੇ ਕੋਲ ਸ਼ਕਤੀ ਕਿਹੜੀ ਹੈ? ਪੁੱਛਿਆ ਨਾ ਜੋਗੀਆਂ ਨੇ ਇਹ ਗੱਲ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਮੇਰੇ ਕੋਲ ਤੇ ਭਾਈ ਇੱਕੋ ਹੀ ਸ਼ਕਤੀ ਹੈ। ਸਿੱਧ ਪੁੱਛਣ ਸੁਣ ਨਾਨਕਾ ਤੋਹੇ ਜੱਗ ਨੂੰ ਕਿਆ ਕਰਾਮਾਤ ਦਿਖਾਈ। ਦੱਸ ਤੇਰੇ ਕੋਲ ਕਿਹੜੀ ਕਰਾਮਾਤ ਹੈ, ਦਿਖਾ ਸਾਨੂੰ ਵੀ ਦੱਸ। ਉਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਨੇ ਗੁਰ ਸੰਗਤ ਬਾਣੀ ਬਿਨਾ ਦੂਜੀ ਓਟ ਨਹੀਂ ਹੈ ਰਾਈ, ਰਤੀ ਮਾਤਰ ਵੀ ਨਹੀਂ ਦੂਜੀ ਓਟ। ਗੁਰੂ ਦੀ ਸੰਗਤ ਤੇ ਇੱਕ ਵਾਹਿਗੁਰੂ ਪਰਮੇਸ਼ਰ ਦਾ ਨਾਮ, ਇਹਦੇ ਤੋਂ ਬਿਨਾ ਦੂਜੀ ਕੋਈ ਓਟ ਨਹੀਂ ਸਾਡੀ।
ਗੁਰਮੁਖੋ, ਜਿਹੜਾ ਗੁਰੂ ਆਪ ਪਰਮੇਸ਼ਰ ਨੂੰ ਜਪਦਾ ਹੈ ਨਾ, ਉਹੀ ਸਾਨੂੰ ਜਪਣ ਵਾਸਤੇ ਕਹੇਗਾ। ਇੱਦਾਂ ਜਿਹਦੇ ਅੰਦਰ ਆਪਣੇ ਭੁੱਖ ਹੈ ਪੂਜਾ ਕਰਾਉਣ ਦੀ, ਉਹਨੇ ਸਾਨੂੰ ਨਾਲ ਨਹੀਂ ਜੋੜਨਾ ਵਾਹਿਗੁਰੂ ਦੇ। ਇਸ ਕਰਕੇ ਜ਼ਰੂਰੀ ਹੈ, ਹੇ ਮਨਾ, ਓਟ ਕਿਹਦੀ ਲੈਣੀ ਹੈ? ਜਿਹੜੇ ਆਪ ਅੱਠੇ ਪਹਿਰ ਉਹਦੇ ਹੁਕਮ ਦੇ ਵਿੱਚ ਰਹਿੰਦੇ ਹਨ। ਮਨ ਮੇਰੇ ਤਿਨ ਕੀ ਓਟ ਲੇ, ਮਨ ਤਨ ਆਪਣਾ ਤਿਨ ਜਨ ਦੇ। ਉਹਨਾਂ ਜਨਾਂ ਨੂੰ ਆਪਣਾ ਮਨ ਆਪਣਾ ਤਨ ਭੇਟ ਕਰ। ਜਿਨ ਜਨ ਆਪਣਾ ਪ੍ਰਭੂ ਪਛਾਤਾ, ਜਿਨ੍ਹਾਂ ਨੇ ਆਪਣੇ ਪ੍ਰਭੂ ਪਰਮੇਸ਼ਰ ਦੇ ਨਾਲ ਜਾਣ ਪਹਿਚਾਣ, ਪਛਾਤਾ ਕੀ ਹੁੰਦਾ? ਪਛਾਣ ਲੈਣਾ, ਜਾਣ ਪਹਿਚਾਣ ਕਰ ਲੈਣੀ। ਜਿਨ੍ਹਾਂ ਜਨਾਂ ਨੇ ਵਾਹਿਗੁਰੂ ਪਰਮੇਸ਼ਰ ਜੀ ਦੇ ਨਾਲ ਜਾਣ ਪਹਿਚਾਣ ਕਰ ਲਈ ਹੈ, ਸੋ ਜਨ ਸਰਬ ਥੋਕ ਕਾ ਦਾਤਾ। ਸਰਬ ਥੋਕ ਦਾ ਅਰਥ ਹੈ ਸਾਰੇ ਪਦਾਰਥ। ਉਹ ਜਨ ਸਾਰੇ ਪਦਾਰਥਾਂ ਦਾ ਦਾਤਾ ਹੈ। ਗੁਰਮੁਖੋ, ਦੋ ਹੀ ਹੁੰਦੇ ਨੇ, ਜਾਂ ਮੰਗਤਾ ਹੁੰਦਾ ਜਾਂ ਦਾਤਾ ਹੁੰਦਾ ਬੰਦਾ, ਤੀਜਾ ਤੇ ਹੁੰਦਾ ਹੀ ਨਹੀਂ। ਜਾਂ ਤੇ ਮੰਗਤਾ ਹੋਵੇਗਾ ਜਾਂ ਦਾਤਾ ਹੋਵੇਗਾ। ਜਿਹੜਾ ਪਰਮੇਸ਼ਰ ਨੂੰ ਜਪਣ ਵਾਲਾ ਹੈ, ਜਿਹੜਾ ਅੱਠੇ ਪਹਿਰ ਉਹਦੇ ਹੁਕਮ ਦੇ ਵਿੱਚ ਰਹਿਣ ਵਾਲਾ ਹੈ, ਉਹ ਦਾਤਾ ਤੇ ਹੋ ਸਕਦਾ ਹੈ, ਉਹ ਮੰਗਤਾ ਨਹੀਂ ਹੋ ਸਕਦਾ। ਸਰਬ ਥੋਕ ਕਾ ਦਾਤਾ ਕੌਣ? ਜਿਹੜਾ ਅੱਠੇ ਪਹਿਰ ਉਹਦੇ ਹੁਕਮ ਦੇ ਵਿੱਚ ਰਹਿੰਦਾ ਹੈ। ਇਸ ਕਰਕੇ ਗੁਰੂ ਦਾਤਾ ਹੈ, ਗੁਰ ਦਾਤਾ ਗੁਰ ਹਿਵੈ ਕਰ ਗੁਰ ਦੀਪਕ ਤੈ ਲੋਏ। ਪਰਮੇਸ਼ਰ ਵੀ ਦਾਤਾਂ ਦੇਣ ਵਾਲਾ ਹੈ, ਗੁਰੂ ਵੀ ਦਾਤਾਂ ਦੇਣ ਵਾਲਾ ਹੈ, ਤੇ ਚੇਤਾ ਕਰੋ ਗੁਰੂ ਕਾ ਸਿੱਖ ਵੀ ਦਾਤਾਂ ਦੇਣ ਵਾਲਾ ਹੈ, ਮੰਗਤਾ ਉਹ ਵੀ ਨਹੀਂ ਹੈ। ਮੰਗਦਾ ਤੇ ਰੱਬ ਕੋਲ ਹੀ ਮੰਗਦਾ ਹੈ ਨਾ, ਦੂਜੇ ਕੋਲ ਤੇ ਮੰਗਦਾ ਹੀ ਨਹੀਂ ਕਿਸੇ ਕੋਲੋਂ। ਸੋ ਜਨ, ਉਹ ਮਨੁੱਖ, ਸਰਬ ਥੋਕ ਕਾ ਦਾਤਾ, ਉਹ ਸਾਰੇ ਪਦਾਰਥਾਂ ਦਾ ਦਾਤਾ ਬਣ ਜਾਂਦਾ ਹੈ। ਕਿਉਂ? ਨਦੀ ਸਮੁੰਦਰ ਵਿੱਚ ਮਿਲ ਗਈ, ਸਮੁੰਦਰ ਗੁਰਮੁਖ ਹੋ ਗਈ, ਨਦੀ ਥੋੜਾ ਰਹੀ ਕਿਤੇ। ਇਹ ਇਹ ਬਾਬਾ ਜੀ ਨੇ ਬਾਣੀ ਚ ਕਿਹਾ ਵੀ ਫਰੀਦਾ ਸਬਰ ਇਹੋ ਸੁਭਾਉ ਜੇ ਤੂੰ ਬੰਦਾ ਦ੍ਰਿੜ ਕਰੈ। ਇੱਕ ਬਚਨ ਆਉਂਦਾ ਬਾਬਾ ਜੀ ਦਾ ਬਾਣੀ ਚ, ਫਰੀਦ ਸਾਹਿਬ ਦਾ, ਇਹੀ ਤੇ ਭਾਈ ਸਬਰ ਦਾ ਆਨੰਦ ਹੈ।
ਸੁਆਉ ਦਾ ਕੀ ਅਰਥ ਹੈ? ਆਨੰਦ। ਇਹੀ ਤੇ ਸਬਰ ਵਿੱਚ ਰਹਿਣ ਦਾ ਫਾਇਦਾ। ਕੀ ਫਾਇਦਾ ਜੀ? ਸਬਰ ਵਿੱਚ ਰਹੀਏ ਤੇ ਕੀ ਹੋ ਜਾਈਦਾ? ਫਰੀਦਾ ਸਬਰ ਇਹੋ ਸੁਆਓ, ਜੇ ਤੂੰ ਬੰਦਾ ਦ੍ਰਿੜ ਕਰੈ, ਜੇ ਤੂੰ ਬੰਦਿਆ ਸਬਰ ਧਾਰਨ ਕਰ ਲੈ ਨਾ, ਆਪਣੇ ਮਨ ਵਿੱਚ ਦ੍ਰਿੜ ਕਰ ਲਵੇਂ, ਵੱਧ ਥੀਵੈਂ ਦਰਿਆਓ, ਵੱਧ ਕੇ ਇਦਾਂ ਦਰਿਆ ਬਣ ਜਾਏਗਾ, ਛੋਟਾ ਜਿਹਾ ਨਾਲਾ ਨਹੀਂ ਰਹਿ ਜਾਏਗਾ, ਛੋਟਾ ਜਿਹਾ ਟੋਆ ਨਹੀਂ ਰਹਿ ਜਾਏਗਾ ਤੂੰ, ਜਿਹੜਾ ਥੋੜੇ ਜਿਹਾ ਸੁੱਕ ਜਾਂਦਾ ਹੈ। ਵੱਧ ਕੇ ਇਦਾਂ ਦਰਿਆ ਬਣ ਜਾਏਗਾ। ਵੱਧ ਥੀਵੈਂ ਦਰਿਆਓ, ਟੁੱਟ ਨਾ ਥੀਵੀਂ ਵਾਹਣਾ। ਵਾਹਣਾ ਕੀ ਹੁੰਦਾ? ਵਹਿਣ। ਥੋੜਾ ਜਿਹਾ ਟੁੱਟ ਕੇ ਫਿਰ ਤੂੰ ਛੋਟਾ ਨਾਲਾ ਨਹੀਂ ਬਣੇਗਾ, ਟੋਆ ਨਹੀਂ ਬਣੇਗਾ। ਜੇ ਤੂੰ ਸਬਰ ਧਾਰਨ ਕਰ ਲਵੇਂ, ਵੱਧ ਕੇ ਦਰਿਆ ਹੋ ਜਾਏਗਾ। ਜੇ ਗੁਰਮੁਖੋ ਸਤ ਸੰਤੋਖ ਸਬਰ ਤੇ ਸਿਮਰਨ ਮਨੁੱਖ ਦੀ ਜ਼ਿੰਦਗੀ ਵਿੱਚ ਹੋ ਜਾਵੇ, ਫਿਰ ਵੱਧ ਕੇ ਉਹ ਦਾਤਾ ਬਣ ਜਾਂਦਾ, ਫਿਰ ਮੰਗਤਾ ਨਹੀਂ ਬਣਦਾ। ਇਹੀ ਬਚਨ ਪਾਤਸ਼ਾਹ ਨੇ ਕਿਹਾ, ਸੋ ਜਨ ਸਰਬ ਥੋਕ ਕਾ ਦਾਤਾ, ਤਿਸ ਕੀ ਤਿਸ ਕੀ ਸ਼ਰਨ ਸਰਬ ਸੁਖ ਪਾਵੈ। ਵਾਹਿਗੁਰੂ ਪਰਮੇਸ਼ਰ ਦੇ ਨਾਮ ਜਪਣ ਵਾਲੇ, ਹੁਕਮ ਦੇ ਵਿੱਚ ਰਹਿਣ ਵਾਲੇ ਪੂਰਨ ਪੁਰਖ ਦੀ ਸ਼ਰਨ ਦੇ ਵਿੱਚੋਂ ਸਰਬ ਸੁਖ ਪਾਵੈ, ਸਾਰੇ ਸੁੱਖ ਪ੍ਰਾਪਤ ਹੋ ਜਾਂਦੇ ਹਨ। ਤਿਸ ਕੈ ਦਰਸ ਸਭ ਪਾਪ ਮਟਾਵੈ, ਉਹਨਾਂ ਦੇ ਦਰਸ਼ਨਾਂ ਦੇ ਨਾਲ ਪਾਪ ਮਿਟ ਜਾਂਦੇ ਹਨ। ਅਵਰ ਸਿਆਣਪ ਸਗਲੀ ਛਾਡ, ਆ ਜ਼ਰੂਰੀ ਹੈ। ਜੇ ਤੂੰ ਦਾਤਾ ਬਣਨਾ ਚਾਹਣਾ, ਜੇ ਤੂੰ ਆਪਣੇ ਪਾਪ ਮਟਾਉਣੇ ਚਾਹਣਾ, ਤੇ ਕੀ ਜ਼ਰੂਰੀ ਹੈ? ਰੱਬ ਦੇ ਭਗਤ ਜਨਾਂ ਦੇ, ਜਪਣ ਵਾਲਿਆਂ ਦੇ ਕੋਲ ਜਾ ਕੇ ਅਵਰ ਸਿਆਣਪ ਸਗਲੀ ਛਾਡ, ਆਪਣੀਆਂ ਹੋਰ ਸਾਰੀਆਂ ਸਿਆਣਪਾਂ ਛੱਡ ਦੇ। ਔਖਾ ਹੈ ਗੁਰਮੁਖੋ, ਹੀ ਬਹੁਤ ਬਹੁਤ ਔਖਾ ਹੈ। ਆ ਰਾਤ ਨਾ ਸਾਡੇ ਗੁਰਦੁਆਰਾ ਸਾਹਿਬ ਇੱਕ ਘਟ ਇੱਦਾਂ ਛੋਟੀ ਜਿਹੀ ਘਟਨਾ ਹੋਈ ਇੱਕ। ਉਹ ਪ੍ਰਸ਼ਾਦਾ ਪਾਣੀ ਬਣਦਾ, ਲੰਗਰ ਪਾਣੀ, ਉਹ ਕਈ ਕਈ ਵਾਰ ਨਾ ਉੱਦਾਂ ਸੰਗਤਾਂ ਉਹ ਵਿੱਚ ਥੋੜੀ ਦਾਲ ਛੱਡ ਦਿੱਤੀ, ਥੋੜੀ ਸਬਜ਼ੀ ਇੱਦਾਂ ਛੱਡ ਦਿੰਦੇ ਨੇ ਕਈ ਬਜ਼ੁਰਗ ਨੇ ਜਿਵੇਂ। ਉਹ ਬਾਹਰ ਕਿਤੇ ਉਹ ਬੈਠੇ ਸੀ, ਉਹ ਉਹ ਕਹਿਣ ਲੱਗੇ ਜੀ ਖਾ ਕੇ ਆਓ ਇੱਦਾਂ। ਇਹ ਇਹ ਕਿਉਂ ਹੁੰਦਾ ਇੱਦਾਂ? ਭਾਵੇਂ ਜਦੋਂ ਗੁਰਮੁਖੋ ਸੇਵਾ ਸੇਵਾ ਕਰਨ ਦਾ ਨਾ, ਮੈਂ ਹਮੇਸ਼ਾ ਕਹਿੰਦਾ ਹੁੰਦਾ, ਜਿਹੜਾ ਬੰਦਾ ਗੁਰੂ ਚਰਨਾਂ ਵਿੱਚ ਬਹਿ ਕੇ ਸਤਸੰਗਤ ਨਹੀਂ ਨਾ ਕਰਦਾ, ਉਹਨੂੰ ਸੇਵਾ ਕਰਨ ਦਾ ਤਰੀਕਾ ਨਹੀਂ ਆ ਸਕਦਾ। ਇਹ ਇਹ ਗੱਲ ਪੱਕੀ ਹੈ। ਸਤ ਸੰਗਤ ਵਿੱਚ ਬੈਠਣ ਵਾਲਾ ਹੀ ਸਹੀ ਤਰੀਕੇ ਨਾਲ ਸੇਵਾ ਕਰਦਾ, ਨਹੀਂ ਤਾਂ ਕਹੇਗਾ ਜੀ ਇਹ ਥਾਂ ਥਾਂ ਤੇ ਇਹ ਤਾਂ ਮਰਿਆਦਾ ਹੀ ਨਹੀਂ ਹੈ ਜੀ। ਚੇਤਾ ਰੱਖੋ, ਗੁਰੂ ਘਰ ਵਿੱਚ ਸਭ ਤੋਂ ਵੱਡੀ ਗੱਲ ਦਇਆ ਕਰਨੀ ਹੁੰਦੀ ਹੈ।
ਸਭ ਤੋਂ ਵੱਡੀ ਦਾਤ ਕਿਹੜੀ ਹੈ? ਦਇਆ। ਧਰਮ ਦੇ ਕਿਸੇ ਵੀ ਕਰਮ ਦੇ ਵਿੱਚੋਂ ਦਇਆ ਖਤਮ ਹੋ ਜਾਏ ਨਾ, ਉੱਥੇ ਧਰਮ ਨਹੀਂ ਰਹਿੰਦਾ ਫਿਰ। ਜਿੱਥੇ ਦਇਆ ਨਹੀਂ, ਉੱਥੇ ਗੁਰੂ ਵੀ ਨਹੀਂ ਹੈ ਫਿਰ। ਇੱਦਾਂ ਹੁੰਦਾ ਹੈ। ਮਰਿਆਦਾ ਦੋ ਨੰਬਰ ਤੇ ਹੈ ਗੁਰੂ ਘਰ 'ਚ। ਕਈ ਕਈ ਵਾਰ ਅਸੀਂ ਰੌਲਾ ਪਾਉਣਾ ਇਹ ਮਰਿਆਦਾ, ਔਰ ਕਈ ਕਈ ਵਾਰ ਤੇ ਮਰਿਆਦਾ ਵੀ ਸਾਡੀ ਆਪਣੀ ਬਣਾਈ ਹੁੰਦੀ, ਕਿਤੇ ਹੁੰਦੀ ਨਹੀਂ ਲਿਖੀ ਉਹ। ਇਹ ਮਰਿਆਦਾ ਨਹੀਂ ਹੈ ਜੀ, ਉਹ ਮਰਿਆਦਾ ਨਹੀਂ ਹੈ, ਇਹ ਮਰਿਆਦਾ ਨਹੀਂ ਹੈ ਜੀ, ਉਹ ਮਰਿਆਦਾ ਨਹੀਂ ਹੈ। ਔਰ ਪੱਕੀ ਗੱਲ ਹੈ, ਜਿਹੜਾ ਬੰਦਾ ਚੌਵੀ ਘੰਟੇ ਰੌਲਾ ਮਰਿਆਦਾ ਦਾ ਪਾਉਂਦਾ ਨਾ, ਉਹ ਉਹ ਬਾਹਰ ਘੁੰਮੇਗਾ, ਇੱਥੇ ਅੰਦਰ ਨਹੀਂ ਬੈਠੇਗਾ ਕਿ। ਬਹੁਤੇ ਮੈਂ ਇੱਦਾਂ ਦੇ ਦੇਖੇ ਆ। ਨਹੀਂ ਭਾਈ, ਠੀਕ ਹੈ, ਮਰਿਆਦਾ ਆਪਣੀ ਥਾਂ ਤੇ ਹੈ, ਪਰ ਧਰਮ ਦਾ ਮੂਲ ਦਇਆ ਹੈ। ਮਨ 'ਚ ਕਠੋਰਪਣ ਹੋਵੇਗਾ, ਉੱਥੇ ਧਰਮ ਨਹੀਂ ਹੁੰਦਾ ਗੁਰਮੁਖੋ। ਇਹ ਗੱਲ ਸਦਾ ਚੇਤੇ ਰੱਖੀਏ, ਜਿੱਥੇ ਕਠੋਰਤਾ ਹੋਏਗੀ ਧਰਮ ਨਹੀਂ ਹੋਏਗਾ ਉੱਥੇ। ਸ਼੍ਰੀ ਕ੍ਰਿਸ਼ਨ ਜੀ ਦੇ ਜੀਵਨ ਵਿੱਚ ਕੋਈ ਮਰਿਆਦਾ ਨਹੀਂ, ਰਾਮ ਜੀ ਦੇ ਜੀਵਨ ਵਿੱਚ ਮਰਿਆਦਾ ਹੀ ਮਰਿਆਦਾ ਹੈ। ਦੋ ਗੱਲਾਂ ਨੇ ਨਾ ਧਿਆਨ ਸਮਝੋ ਜੀ। ਸ਼੍ਰੀ ਕ੍ਰਿਸ਼ਨ ਜੀ ਦੇ ਜੀਵਨ ਵਿੱਚ ਕੋਈ ਮਰਿਆਦਾ ਨਹੀਂ ਹੈ, ਤੋੜ ਦਿੰਦੇ ਨੇ ਸਾਰੀਆਂ ਮਰਿਆਦਾ। ਰਾਮਚੰਦਰ ਜੀ ਦੇ ਜੀਵਨ ਵਿੱਚ ਮਰਿਆਦਾ ਹੀ ਮਰਿਆਦਾ ਹੈ, ਉਹ ਉਹ ਉੱਥੇ ਦਇਆ ਖਤਮ ਹੀ ਹੋ ਜਾਂਦੀ ਹੈ। ਗੁਰੂ ਨਾਨਕ ਦੇ ਘਰ ਨੇ ਕਿਹਾ, ਜੇ ਜਿੱਥੇ ਦਇਆ ਖਤਮ ਹੋ ਗਈ ਉੱਥੇ ਮਰਿਆਦਾ ਵੀ ਕੀ ਕਰਨੀ ਹੈ। ਹਾਂ, ਇਹ ਇਹ ਗੱਲ ਜ਼ਰੂਰੀ ਹੈ ਵੀ ਕੋਈ ਵੀ ਚੀਜ਼ ਮਰਿਆਦਾ ਵਿੱਚ ਹੋਵੇ ਸੁੱਖ ਤੇ ਫਾਇਦਾ ਤਾਂ ਦਿੰਦੀ ਹੈ। ਇਸ ਕਰਕੇ ਗੁਰੂ ਪਾਤਸ਼ਾਹ ਨੇ ਜਿੱਥੇ ਇੱਕ ਥਾਂ ਇਹ ਕਹਿਣਾ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ, ਦੂਜੇ ਪਾਸੇ ਇਹ ਵੀ ਕਿ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੱਲ ਪ੍ਰੇਮ ਦੀ ਵੱਡੀ ਹੈ। ਇਸ ਕਰਕੇ ਗੁਰੂ ਪਾਤਸ਼ਾਹ ਨੇ ਬਾਣੀ 'ਚ ਸਭ ਤੋਂ ਪਹਿਲਾਂ ਬਚਨ ਹੀ ਇਹ ਕਿਹਾ, ਜੇ ਤੂੰ ਸਿੱਖ ਬਣਨਾ ਨਾ ਗੁਰੂ ਕਾ, ਤੇਰੇ ਲਈ ਸਭ ਤੋਂ ਜ਼ਰੂਰੀ ਕੀ ਹੈ? ਅਵਰ ਸਿਆਣਪ ਸਗਲੀ ਛੱਡ, ਛੱਡ ਦੇ ਤੂੰ ਆਪਣੀ, ਤੇਰੀਆਂ ਸਿਆਣਪਾਂ ਛੱਡ ਦੇ ਤੂੰ। ਇਹ ਤੇਰੀਆਂ ਸਿਆਣਪਾਂ ਬੈਰੀਕੇਡ ਨੇ ਧਰਮ ਦੀ ਦੁਨੀਆ ਦੇ ਵਿੱਚ, ਇਹ ਰੁਕਾਵਟਾਂ ਨੇ ਬਹੁਤ ਵੱਡੀਆਂ। ਗੁਰੂ ਅੰਗਦ ਸਾਹਿਬ ਪਾਤਸ਼ਾਹ ਦੇ ਗੁਰਮੁਖੋ ਬਚਨ ਅਸੀਂ ਪੜ੍ਹੀਏ, ਪਾਤਸ਼ਾਹ ਕਹਿੰਦੇ ਸਲਾਮ ਜਵਾਬ ਦੋਵੇਂ ਕਰੈ ਮੁੰਢੋਂ ਕੁੱਥਾ ਜਾਈ। ਮੁੱਢ ਤੋਂ ਹੀ ਖਾਲੀ ਹੈ ਉਹ, ਸਲਾਮ ਵੀ ਕਰਦਾ ਜਵਾਬ ਵੀ ਦੇ ਦਿੰਦਾ। ਨਾਨਕ ਦੋਵੇਂ ਕੂੜੀਆਂ, ਦੋਵੇਂ ਕੂੜੀਆਂ ਦਾ ਕੀ ਅਰਥ ਹੈ? ਉਹਦਾ ਸਲਾਮ ਵੀ ਝੂਠਾ ਹੈ, ਉਹਦਾ ਜਵਾਬ ਵੀ ਝੂਠਾ ਹੈ।
ਦੋ ਦੋਨੇ ਹੀ ਕੂੜੀਆਂ ਨੇ ਗੱਲਾਂ, ਦੋਨੇ ਝੂਠੀਆਂ ਨੇ। ਇਸ ਕਰਕੇ ਕਿਹਾ ਚਾਕਰ ਲੱਗੈ ਚਾਕਰੀ ਨਾਲੇ ਗਰਬ ਵਾਦ। ਚਾਕਰ ਦਾ ਨੌਕਰ ਨੌਕਰੀ ਵੀ ਕਰਦਾ ਹੈ, ਹੰਕਾਰ ਵੀ ਕਰਦਾ ਹੈ, ਝਗੜ ਝਗੜਾ ਵੀ ਕਰਦਾ ਹੈ। ਚਾਕਰ ਲੱਗੈ ਚਾਕਰੀ ਨਾਲੇ ਗਰਬਵਾਦ, ਗੱਲਾਂ ਕਰੇ ਘਨੇਰੀਆਂ ਖਸਮ ਨਾ ਪਾਏ ਸਾਦ। ਕਹਿਣ ਲੱਗੇ ਕੰਮ ਕਰੇ ਘੱਟ ਤੇ ਗੱਲਾਂ ਵੱਧ ਕਰੇ, ਸਲਾਹ ਵੱਧ ਦੇਵੇ ਇਦਾਂ ਮਾਲਕ ਨੂੰ। ਖਸਮ ਨਾ ਪਾਏ ਸਾਦ, ਮਾਲਕ ਦੀ ਖੁਸ਼ੀ ਨਹੀਂ ਪ੍ਰਾਪਤ ਕਰਦਾ। ਖੁਸ਼ੀ ਕਿਹਨੂੰ ਮਿਲਦੀ ਹੈ? ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ। ਆ ਹੈ, ਆ ਤਰੀਕਾ ਹੈ ਆਪਣੇ ਆਪ ਨੂੰ ਗਵਾਉਣਾ ਹੈ। ਮੇਰੀ ਮਤ ਕੀ ਕਹਿੰਦੀ ਹੈ? ਨਹੀਂ ਭਾਈ, ਇੱਥੇ ਤਾਂ ਤਿਆਗੇ ਮਨ ਕੀ ਮਤੜੀ ਹੈ। ਇੱਥੇ ਤਾਂ ਇਹ ਦੇਖਣਾ ਗੁਰੂ ਕੀ ਕਹਿੰਦਾ ਹੈ। ਇੱਥੇ ਗੁਰਮੁਖੋ ਦੇਖ ਗੁਰੂ ਜੀ ਕੀ ਕਹਿੰਦੇ ਨੇ, ਵਾਹਿਗੁਰੂ ਜੀ ਦਾ ਹੁਕਮ ਕੀ ਕਹਿੰਦਾ ਹੈ, ਨਾ ਕਿ ਮੇਰਾ ਮਨ ਕੀ ਕਹਿੰਦਾ ਹੈ। ਜੇ ਬੰਦਾ ਕੋਈ ਇਦਾਂ ਗੁਰੂ ਘਰ ਵਿੱਚ ਆ ਕੇ ਵੀ ਇਹ ਇਹ ਬਚਨ ਕਹੇ, ਗੱਲ ਮੇਰੇ ਅਨੁਸਾਰ ਹੋਵੇ, ਇਹਦਾ ਭਾਵ ਨਹੀਂ, ਇਹ ਸਿਧਾਂਤ ਨਹੀਂ ਹੈ, ਫਿਰ ਸਤਸੰਗੀ ਨਹੀਂ ਹੈ, ਇਹ ਗੱਲ ਪੱਕੀ ਹੈ। ਇਸ ਕਰਕੇ ਪਾਤਸ਼ਾਹ ਨੇ ਕਿਹਾ ਆਪ ਗਵਾਏ ਸੇਵਾ ਕਰੇ ਤਾਂ, ਜਦ ਤੱਕ ਤੂੰ ਆਪਣੇ ਆਪ ਨੂੰ ਨਹੀਂ ਗਵਾਏਗਾ ਤੂੰ ਸੇਵਾ ਕਰ ਹੀ ਨਹੀਂ ਸਕਦਾ। ਸੇਵਾ ਕਿਵੇਂ ਹੁੰਦੀ ਹੈ? ਆਪਣਾ ਆਪ ਗਵਾ ਕੇ ਹੁੰਦੀ ਹੈ ਗੁਰਮੁਖੋ। ਤਾਂ ਕਿਛ ਪਾਏ ਮਾਣ। ਨਾਨਕ ਜਿਸਨੂੰ ਲੱਗਾ ਤਿਸ ਮਿਲੈ ਲੱਗਾ ਸੋ ਪ੍ਰਵਾਨ। ਉਹੀ ਲੱਗਿਆ ਹੋਇਆ ਪ੍ਰਵਾਨ ਹੁੰਦਾ ਹੈ ਜਿਸ ਦੇ ਵੱਲ, ਜਿਸ ਨੂੰ ਜਿਸ ਨਾਲ ਅਸੀਂ ਲੱਗੇ ਹੋਈਏ ਉਹਦੇ ਨਾਲ ਮਿਲਾਪ ਹੋ ਜਾਏ, ਜਿਸ ਦਾ ਸਿਮਰਨ ਕਰਦੇ ਹੋਈਏ ਉਹਦੇ ਨਾਲ ਮਿਲਾਪ ਹੋ ਜਾਏ, ਜਿਸ ਦੀ ਪੂਜਾ ਕਰਦੇ ਹੋਈਏ ਉਹਦੇ ਨਾਲ ਮਿਲਾਪ ਹੋ ਜਾਏ। ਪਾਤਸ਼ਾਹ ਕਹਿੰਦੇ ਫਿਰ ਮੰਨਿਆ ਜਾਏਗਾ ਇਹ ਲੱਗਿਆ ਹੋਇਆ ਹੈ। ਇਸੇ ਤਰ੍ਹਾਂ ਗੁਰਮੁਖੋ ਗੁਰੂ ਨਾਨਕ ਦੇ ਘਰ ਦਾ ਪਹਿਲਾ ਨਿਯਮ ਕੀ ਹੈ? ਅਵਰ ਸਿਆਣਪ ਸਗਲੀ ਛਾੜ ਤਿਸ ਜਨ ਕੀ ਤੂੰ ਸੇਵਾ ਲਾਗ। ਉਹਨਾਂ ਰੱਬ ਦੇ ਪਿਆਰਿਆਂ ਦੀ ਸੇਵਾ ਵਿੱਚ ਲੱਗ ਜਾ, ਪਰ ਜ਼ਰੂਰੀ ਹੈ ਆਪਣੀ ਸਿਆਣਪ ਛੱਡ ਕੇ ਲੱਗੀ। ਆਵਣ ਜਾਣ ਨਾ ਹੋਵੀ ਤੇਰਾ, ਆਉਣਾ ਤੇ ਜਾਣਾ ਤੇਰਾ ਮੁੱਕ ਜਾਏਗਾ, ਜੰਮਣਾ ਤੇ ਮਰਨਾ ਖਤਮ ਹੋ ਜਾਏਗਾ। ਆਵਣ ਜਾਣ ਨਾ ਹੋਵੀ ਤੇਰਾ ਨਾਨਕ ਤਿਸ ਜਨ ਕੇ ਪੂਜੋ ਸਦ ਪੈਰਾ। ਹੇ ਨਾਨਕ, ਫਿਰ ਉਹਨਾਂ ਜਨਾਂ ਦੇ, ਕਿੰਨਾ ਜਨਾਂ ਦੇ? ਜਿਹੜੇ ਅੱਠੇ ਪਹਿਰ ਉਹਦੇ ਹੁਕਮ ਦੇ ਵਿੱਚ ਰਹਿੰਦੇ ਹਨ, ਉਹਨਾਂ ਮੁਕੰਮਲ ਪੁਰਖਾਂ ਦੇ ਪੈਰਾਂ ਨੂੰ ਪੂਜਿਆ ਕਰ। ਗੁਰਮੁਖ, ਪੈਰਾਂ ਨੂੰ ਪੂਜਣ ਦਾ ਕੀ ਅਰਥ ਹੈ?
ਦੇਖੋ, ਇੱਕ ਇੱਕ ਬਚਨ ਸਮਝੋ ਜੀ ਬੜੇ ਧਿਆਨ ਨਾਲ। ਭੱਟ ਸਾਹਿਬਾਨਾਂ ਨੇ ਇੱਕ ਬਚਨ ਜਦੋਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਪਰਥਾਏ ਕਿਹਾ ਨਾ, ਜਬ ਲਉ ਨਹੀਂ ਭਾਗ ਲਿਲਾਰ ਉਦੇ ਤਬ ਲਉ ਭ੍ਰਮਤੀ ਫਿਰਤੀ ਬਹੁ ਧਾਇਓ, ਕਲ ਘੋਰ ਸਮੁੰਦਰ ਮੈਂ ਬੂੜਤ ਥੇ ਕਬਹੂੰ ਮਿਟ ਹੈ ਨਹੀਂ ਰੇ ਪਛਤਾਇਓ, ਤਤ ਵਿਚਾਰ ਯਹ ਮਥੁਰਾ ਜਗ ਤਾਰਨ ਕੋ ਅਵਤਾਰ ਬਣਾਇਓ, ਜਪਿਓ ਜਿਨ ਅਰਜਨ ਦੇਵ ਗੁਰੂ। ਹੁਣ ਇਹ ਇਹ ਬਚਨ ਭਾਵੇਂ ਭੱਟ ਸਾਹਿਬਾਨਾਂ ਨੇ ਉਚਾਰਨ ਕੀਤਾ, ਪਰ ਇਹ ਬਚਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਵਿੱਚ ਅੰਕਿਤ ਕੀਤਾ ਨਾ, ਐਡ ਤੇ ਗੁਰੂ ਅਰਜਨ ਸਾਹਿਬ ਨੇ ਕੀਤਾ ਨਾ। ਤੇ ਗੁਰੂ ਅਰਜਨ ਸਾਹਿਬ ਕੀ ਐਡ ਕਰ ਰਹੇ ਨੇ? ਜਪਿਓ ਜਿਨ ਅਰਜਨ ਦੇਵ ਗੁਰੂ, ਜਿਨ੍ਹਾਂ ਨੇ ਗੁਰੂ ਅਰਜਨ ਦੇਵ ਨੂੰ ਜਪਿਆ। ਇਹਦਾ ਭਾਵ ਆਪਣੇ ਆਪ ਨੂੰ ਜਪਣ ਦੀ ਗੱਲ ਕਰ ਰਹੇ ਨੇ। ਤੁਸੀਂ ਪੜ੍ਹਦੇ ਹੋ ਰੋਜ਼ਾਨਾ ਇਹ ਬਚਨ। ਕੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜਦੋਂ ਇਹ ਇਹ ਬਚਨ ਐਡ ਕਰ ਰਹੇ ਨੇ, ਬਾਣੀ ਅੰਦਰ ਥਾਂ ਦੇ ਰਹੇ ਨੇ, ਕਿ ਉਦੋਂ ਇਹ ਕਹਿ ਰਹੇ ਨੇ ਵੀ ਭਾਈ ਗੁਰੂ ਅਰਜਨ ਨੂੰ ਜਪਿਓ ਦਾ ਅਰਥ ਆ ਮੈਨੂੰ ਜਪਿਓ? ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਸਿੱਖੋ, ਸੰਕਟ ਵਿੱਚ ਨਹੀਂ ਆਉਂਗੇ, ਜੋਨਾਂ ਵਿੱਚ ਨਹੀਂ ਆਉਂਗੇ, ਗਰਭ ਜਨਮ ਤੇ ਮਰਨ ਵਿੱਚ ਨਹੀਂ ਆਉਂਗੇ। ਤੁਸੀਂ ਗੁਰੂ ਅਰਜਨ ਨੂੰ ਸਿਮਰਿਆ ਕਰੋ, ਤੂੰ ਮੈਨੂੰ ਸਿਮਰਿਆ ਕਰੋ। ਇਦਾਂ ਤੇ ਨਹੀਂ ਨਾ ਕਿਹਾ ਹੋਏਗਾ। ਜਪਿਓ ਦਾ ਕੀ ਅਰਥ ਹੈ? ਫਿਰ ਜਪਿਓ ਦਾ ਅਰਥ ਕੀ ਹੋਏਗਾ? ਜਪਿਓ ਜਿਨ ਅਰਜਨ ਦਾ ਅਰਥ ਬਣਦਾ ਜਿਨ੍ਹਾਂ ਨੇ ਗੁਰੂ ਅਰਜਨ ਦੇਵ ਦੇ ਉਪਦੇਸ਼ ਨੂੰ ਜਪਿਆ। ਅਰਥ ਕੀ ਬਣਿਆ? ਉਪਦੇਸ਼ ਨੂੰ ਮੰਨਿਆ। ਜਪਿਓ ਦਾ ਕੀ ਅਰਥ ਹੈ? ਉਪਦੇਸ਼ ਨੂੰ ਮੰਨਣਾ। ਜਿਨ੍ਹਾਂ ਨੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਉਪਦੇਸ਼ ਨੂੰ ਮੰਨਿਆ ਹੈ, ਫਿਰ ਸੰਕਟ ਜੋਨ ਗਰਭ ਨ ਆਇਓ। ਇਦਾਂ ਹੋਏਗਾ ਇਹਦਾ ਅਰਥ। ਆਪਣੇ ਆਪ ਨੂੰ ਜਪਣ ਲਈ ਨਹੀਂ ਗੁਰੂ ਅਰਜਨ ਸਾਹਿਬ ਕਹਿ ਰਹੇ ਨੇ। ਇਹ ਇਸੇ ਤਰ੍ਹਾਂ ਦੇ ਨਾਲ ਨਾਨਕ ਤਿਸ ਜਨ ਕੇ ਪੂਜੋ ਸਦ ਪੈਰਾਂ, ਉਹਨਾਂ ਜਨਾਂ ਦੇ ਪੈਰਾਂ ਨੂੰ ਪੂਜੋ। ਤੇ ਪੂਜਾ ਕਿਹਦੀ ਕਰਨੀ ਹੈ? ਪੈਰਾਂ ਥੋੜਾ ਕਰਨੀ, ਅਕਾਲ ਦੀ ਕਰਨੀ ਹੈ ਸਿੱਖ ਨੇ ਤਾਂ। ਕਿਸੇ ਦੇ ਪੈਰਾਂ ਦੀ ਪੂਜਾ ਥੋੜਾ ਕਰਨੀ ਹੈ। ਪੂਜਾ ਕਿਹਦੀ ਕਰਨੀ ਹੈ? ਇੱਕ ਓੰਕਾਰ ਦੀ। ਇੱਥੇ ਫਿਰ ਪੂਜਣ ਦਾ ਕੀ ਅਰਥ ਬਣਿਆ? ਪੂਜਣ ਦਾ ਅਰਥ ਬਣਿਆ ਜਿਵੇਂ ਰੱਬ ਦੇ ਪਿਆਰਿਆਂ ਦੇ ਪੈਰ ਚੱਲਦੇ ਨੇ, ਉਵੇਂ ਤੇਰੇ ਪੈਰ ਵੀ ਚੱਲਣ। ਚਰਨ ਚਲੋ ਮਾਰਗ ਗੋਬਿੰਦ, ਉਸ ਪਰਮੇਸ਼ਰ ਦੇ ਮਾਰਗ ਉੱਤੇ ਚੱਲਣ ਭਾਈ ਤੇਰੇ ਪੈਰ ਵੀ। ਆਪਾਂ ਜਿਵੇਂ ਆਪਾਂ ਕਹਿੰਦੇ ਨਾ, ਇਹ ਪਿਓ ਦੀ ਪੈੜ ਵਿੱਚ ਪੈੜ ਰੱਖਦਾ ਹੈ। ਇੱਕ ਉਦਾਹਰਨ ਹੁੰਦੀ ਸੀ ਪੁਰਾਣੀ, ਇਹ ਬਾਪੂ ਦੀ ਪੈਰ 'ਚ ਪੈਰ ਧਰਦਾ, ਅਰਥ ਕੀ ਬਣਿਆ? ਵੀ ਉਹਦੀ ਰੀਸ ਕਰਦਾ। ਇੱਥੇ ਵੀ ਪੂਜੋ ਸਦ ਪੈਰਾਂ ਦਾ ਉਹੀ ਅਰਥ ਹੈ, ਭਾਈ ਉਹਨਾਂ ਦੀ ਪੈੜ 'ਚ ਪੈਰ ਰੱਖੋ। ਜਿੱਧਰ ਨੂੰ ਉਹਨਾਂ ਜਪਣ ਵਾਲਿਆਂ ਦੇ ਪੈਰ ਚੱਲਦੇ ਨੇ, ਉਹਨਾਂ ਨੂੰ ਉਧਰ ਤੁਸੀਂ ਉਧਰ ਨੂੰ ਤੁਸੀਂ ਵੀ ਪੈਰ ਆਪਣੇ ਚਲਾਓ।
ਪੈਰ ਪੂਜਣ ਦਾ ਕੀ ਅਰਥ ਹੈ? ਜਿੱਧਰ ਨੂੰ ਰੱਬ ਦੇ ਪਿਆਰਿਆਂ ਦੇ ਪੈਰ ਚੱਲਦੇ ਨੇ, ਤੁਸੀਂ ਵੀ ਭਾਈ ਉਧਰ ਨੂੰ ਆਪਣੇ ਪੈਰ ਚਲਾਓ। ਜਿੱਧਰ ਨੂੰ ਉਹ ਚੱਲਦੇ ਨੇ, ਤੁਹਾਡੇ ਪੈਰ ਵੀ ਉਧਰ ਨੂੰ ਹੀ ਚੱਲਣੇ ਚਾਹੀਦੇ ਨੇ। ਇਹ ਨੇ ਰੱਬ ਦੇ ਭਗਤ ਜਨਾਂ ਦੇ ਪੈਰਾਂ ਦੀ ਪੂਜਾ ਕਰਨੀ। ਸੋ ਪਾਤਸ਼ਾਹ ਕਿਰਪਾ ਕਰ।